ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅਸੀਂ ਅੱਜ ਪਹੁੰਚੇ ਸੀ ਨੈਣਾ ਦੇਵੀ। ਸੋ ਵੀਰੋ, ਨੈਣਾ ਦੇਵੀ ਆਪਾਂ ਦਰਸ਼ਨ ਕਰਕੇ ਆ ਗਏ। ਹੁਣ ਭਾਖੜਾ ਡੈਮ ਤੇ ਆ ਚੁੱਕੇ ਆ। ਸੋ ਤੁਹਾਨੂੰ ਦਿਖਾਉਣੇ ਆ ਭਾਖੜਾ ਡੈਮ ਤੇ ਨਾਲ ਨਾਲ ਦਰਸ਼ਨ ਕਰੀ ਚੱਲੋ, ਦਿਖਾਉਣੇ ਜੀ। ਆ ਦੇਖੋ ਜੀ, ਆਪਾਂ ਪਹਾੜਾਂ 'ਚ ਆ ਰਹੇ ਜੀ, ਦੇਖ ਸਕਦੇ ਹੋ। ਦੇਖੋ ਜੀ, ਚਾਰੇ ਪਾਸੇ ਪਹਾੜੀ ਪਹਾੜ ਆ। ਆਓ ਜੀ, ਤੁਹਾਨੂੰ ਕਰਾਉਣੇ ਆ ਦਰਸ਼ਨ। ਦੇਖੋ ਦੋਸਤੋ, ਇੱਥੇ ਪਹਾੜੀ ਪਹਾੜ ਨੇ ਤੇ ਇੱਧਰ ਨੰਗਲ ਡੈਮ, ਇੱਧਰ ਭਾਖੜਾ ਜੀ, ਨੰਗਲ ਡੈਮ। ਬਾਬਾ ਬਾਲਕ ਨਾਥ। ਸੋ ਕਿਸ਼ਤੀ ਤੇ ਬੈਠਣ ਲਈ ਜਾ ਰਹੇ ਹਾਂ। ਇਹ ਹੈਗੀ ਪੌੜੀਆਂ ਜਿੱਥੋਂ ਦੀ ਆਪਾਂ ਕਿਸ਼ਤੀ ਦੀ ਟਿਕਟ ਲਵਾਂਗੇ।
ਉਹ ਤਾਂ ਮੈਂ ਬੈਠ ਗਈ ਸੀ, ਮੈਂ ਫੇਰ ਨਹੀਂ ਆਣ ਦੇਖਦੀ ਅੱਗਾ।
ਦੋਸਤੋ, ਆਪਾਂ ਕਿਸ਼ਤੀ ਦੇ ਵਿੱਚ ਬੈਠ ਚੁੱਕੇ ਹਾਂ।
भाई, पीछे हो जाओ, ए छोटू, पीछे पीछे जाओ, बैग
ਦੇਖ ਸਕਦੇ ਹੋ।
फट्टे पर रख दो बैग। फट्टे तभी तो लगाए हैं। पीछे आओ भाई। पीछे हो भाई, पीछे हो जा थोड़े। भाई, आया, आया, बाहर जाना, आओ।
ਆਪਣੇ ਬੰਦੇ ਆ ਗਏ ਸਾਰੇ।
ਇੰਜਨ ਡੀਜ਼ਲ ਤੇ ਚੱਲਦੀ ਹੈ।
ਹਾਂ, ਇੰਜਨ ਤੇ ਚੱਲਦੀ।
ਕਿੱਥੇ ਡਿੱਗਦਾ ਇਹ?